ਇਹ ਕਿਹੜੇ ਬਾਹਰੋਂ ਆਏ ਨੇ? ਇਹ ਕਿਤੇ ਅਫਰੀਕਾ ਚੋਂ ਆਏ ਨੇ ਜਾਂ ਇਹ ਅਮਰੀਕਾ ਤੋਂ ਆਏ ਨੇ ਇੱਥੇ ਦਿਹਾੜੀਆਂ ਕਰਨ? ਹੈਗੇ ਤਾਂ ਇੰਡੀਆ ਦੇ, ਆਪਣੇ ਇੰਡੀਆ ਦੇ ਬੰਦੇ ਨੇ। ਸਟੇਟਾਂ ਅਲੱਗ ਹੋ ਗਈਆਂ ਤਾਂ ਇਹਦਾ ਮਤਲਬ ਇਹ ਥੋੜਾ ਵੀ ਆਪਾਂ ਅਲੱਗ ਹੋ ਗਏ ਆ। ਮੈਂ ਖੇਤੀ ਵਾਲਾ ਬੰਦਾ ਆ, ਮੇਰੇ ਕੋਲੇ 20 ਕਿੱਲੇ ਨੇ, ਮੈਂ ਉਹਨੂੰ ਅੱਧਾ ਕਿੱਲਾ ਦੇਤਾ ਸੀ ਬੰਦੇ ਨੂੰ ਵੀ ਆਹ ਲੈ ਭਾਈ, ਆਪਣਾ ਪਰਿਵਾਰ ਰੱਖਣ ਵਾਲੇ, ਮੇਰੇ ਕੋਲੇ ਕੰਮ ਕਰ ਇੱਥੇ। ਠੀਕ ਆ, ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਆਪਦੇ ਘਰਾਂ ਦੇ ਵਿੱਚ ਬੰਦੇ ਰੱਖੇ ਹੋਏ ਆ, ਉਹਨਾਂ ਦੀਆਂ ਲੇਡੀਜ਼ ਆ ਕੇ ਕੰਮ ਕਰਦੀਆਂ, ਰੋਟੀ ਪਕਾ ਕੇ ਦਿੰਦੀਆਂ। ਤੁਹਾਡੀਆਂ ਜਨਾਨੀਆਂ 11-12 ਵਜੇ ਤੱਕ ਸੁੱਤੀਆਂ ਨਹੀਂ ਉੱਠਦੀਆਂ। ਤੁਸੀਂ ਕਿੱਥੋਂ ਰੋਟੀ ਪਕਾ ਕੇ ਲੈ ਜਾਓਗੇ? ਅੱਜ ਤੁਸੀਂ ਮੱਤੇ ਲਾ ਕੇ ਹੁਣ ਵੈਰੀਫਿਕੇਸ਼ਨਾਂ ਲੱਗੇ ਕਰਨ। ਤੁਸੀਂ ਇੱਕ ਪੰਚਾਇਤ ਦਾ ਕਾਰਡ ਬਣਾ ਕੇ ਦੇ ਦਿਓ ਬੰਦੇ ਨੂੰ ਜਿਹੜਾ ਬਾਹਰੋਂ ਆਉਂਦਾ, ਨਾ ਆਧਾਰ ਕਾਰਡ, ਵੋਟਰ ਕਾਰਡ ਬਣਾ ਕੇ ਦਿਓ ਉਹਨੂੰ ਇੱਥੋਂ ਦੀ, ਨਾ ਬੈਂਕ ਅਕਾਊਂਟ ਬਣਾਓ ਆਪਣਾ। ਉਹਨੂੰ ਬੰਦੇ ਨੂੰ ਇੱਕ ਪੰਚਾਇਤੀ ਕਾਰਡ ਦੇ ਦਿਓ ਬਣਾ ਕੇ ਵੀ ਬੰਦੇ ਦੀ ਵੈਰੀਫਿਕੇਸ਼ਨ ਹੋ ਗਈ, ਬੰਦਾ ਪਿੱਛੋਂ ਠੀਕ ਹੈ ਜੀ, ਓਕੇ ਆ। ਠੀਕ ਹੈ, ਤੁਹਾਡੇ ਕੋਲ 25-25, 40-40 ਸਾਲ ਦੇ ਬੰਦੇ ਲੱਗੇ ਹੋਏ ਨੇ, ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਤੁਹਾਡੇ ਗਹਿਣੇ ਪਏ ਰਹਿੰਦੇ, ਪੈਸੇ ਪਏ ਰਹਿੰਦੇ, ਜਨਾਨੀਆਂ ਤੱਕ ਤੁਸੀਂ ਉਹਨਾਂ ਦੇ ਭਰੋਸੇ ਛੱਡ ਕੇ ਚਲੇ ਜਾਂਦੇ ਹੋ। ਅੱਜ ਇੱਕ ਬੰਦੇ ਦੀ ਗਲਤੀ ਕਾਰਨ ਤੁਸੀਂ ਸਾਰਿਆਂ ਨੂੰ ਸਜ਼ਾ ਦਿਓਗੇ, ਉਹ ਕਿੱਥੋਂ ਦਾ ਨਿਆਂ ਆ? ਦੇਖੋ, ਅਸੀਂ ਕਹਿੰਦੇ ਆ ਇਹ 20 ਬੰਦੇ ਕੰਮ ਕਰਦੇ ਆ, ਠੀਕ ਆ, ਤੁਸੀਂ ਢਾਹ ਦਿਓ, 20 ਪੰਜਾਬੀ ਲੈ ਆਓਗੇ? ਕਿੱਥੇ ਨੇ 20 ਪੰਜਾਬੀ? ਕਿਹਦੇ ਕੋਲੋਂ ਕੰਮ ਕਰਾਓਗੇ? ਕੰਮ ਤਾਂ ਕਰਨਾ ਹੀ ਆ ਨਾ ਖੇਤੀ ਦਾ, ਕੰਮ ਥੋੜਾ ਖੇਤੀ ਦਾ ਛੱਡ ਦਾਂਗੇ। ਜੇ ਮੰਨ ਲਓ ਇੱਕ ਬੰਦਾ ਸਬਜ਼ੀ ਵੇਚਦਾ ਪਿਆ ਆ, ਆਪਣਾ ਪੰਜਾਬੀ ਭਰਾ ਹੈ ਹੀ ਨਹੀਂ ਕੋਈ ਸਬਜ਼ੀ ਵੇਚਣ ਵਾਲਾ, ਤਾਂ ਹੀ ਵੇਚਦੇ ਪਏ। ਕਿੰਨੇ ਕੁ ਬੰਦਿਆਂ ਨੂੰ ਲਿਆਓਗੇ ਤੁਸੀਂ? ਆਪਦੇ ਬੱਚਿਆਂ ਨੂੰ ਤਾਂ ਦਿਹਾੜੀ ਨਹੀਂ ਕਰਨ ਦਿੰਦੇ। ਠੀਕ ਆ, ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਆਪਦੇ ਘਰਾਂ ਦੇ ਵਿੱਚ ਬੰਦੇ ਰੱਖੇ ਹੋਏ ਆ, ਉਹਨਾਂ ਦੀਆਂ ਲੇਡੀਜ਼ ਆ ਕੇ ਕੰਮ ਕਰਦੀਆਂ, ਰੋਟੀ ਪਕਾ ਕੇ ਦਿੰਦੀਆਂ। ਤੁਹਾਡੀਆਂ ਜਨਾਨੀਆਂ 11-12 ਵਜੇ ਤੱਕ ਸੁੱਤੀਆਂ ਨਹੀਂ ਉੱਠਦੀਆਂ। ਤੁਸੀਂ ਕਿੱਥੋਂ ਰੋਟੀ ਪਕਾ ਕੇ ਲੈ ਜਾਓਗੇ? ਰੋਟੀ ਤਾਂ ਤੁਹਾਨੂੰ ਉਹੀ ਬਣਾ ਕੇ ਦੇ ਰਹੀਆਂ ਨੇ। ਕੱਢ ਦਿਓ ਉਹਨਾਂ ਨੂੰ ਪਿੰਡਾਂ ਚੋਂ, ਪਿੰਡ ਪਿੰਡ ਖਾਲੀ ਕਰਾਤੇ ਤੁਸੀਂ, ਘਰ ਖਾਲੀ ਕਰਾਤੇ, ਕਿਵੇਂ ਕੰਮ ਕਰੋਗੇ? ਆਪ ਦੀਆਂ ਜਨਾਨੀਆਂ ਨੂੰ ਤੁਸੀਂ ਬਿਲਕੁਲ ਦੁੱਖ ਦੇ ਕੇ, ਆਪਣੇ ਪਰਿਵਾਰ ਨੂੰ ਦੁੱਖ ਦੇ ਕੇ ਰਾਜੀ ਨਹੀਂ। ਝਾੜੂ ਪੋਚਾ ਕਰਨਾ ਇਹਨਾਂ ਪ੍ਰਵਾਸੀ ਮਜ਼ਦੂਰ ਲੱਗੇ ਹੋਏ ਨੇ ਆਪਣੇ ਘਰੇ, ਕੋਈ ਝਾੜ ਫੂਕ ਕਰਨੀ ਆ, ਉਹ ਪ੍ਰਵਾਸੀ ਮਜ਼ਦੂਰ ਲੱਗੇ ਹੋਏ ਨੇ। ਠੀਕ ਹੈ, ਤੁਹਾਡੇ ਕੋਲ 25-25, 40-40 ਸਾਲ ਦੇ ਬੰਦੇ ਲੱਗੇ ਹੋਏ ਨੇ, ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਤੁਹਾਡੇ ਗਹਿਣੇ ਪਏ ਰਹਿੰਦੇ, ਪੈਸੇ ਪਏ ਰਹਿੰਦੇ, ਜਨਾਨੀਆਂ ਤੱਕ ਤੁਸੀਂ ਉਹਨਾਂ ਦੇ ਭਰੋਸੇ ਛੱਡ ਕੇ ਚਲੇ ਜਾਂਦੇ ਹੋ। ਅੱਜ ਇੱਕ ਬੰਦੇ ਦੀ ਗਲਤੀ ਕਾਰਨ ਤੁਸੀਂ ਸਾਰਿਆਂ ਨੂੰ ਸਜ਼ਾ ਦਿਓਗੇ, ਉਹ ਕਿੱਥੋਂ ਦਾ ਨਿਆਂ ਆ? ਮਤੇ ਉਹ ਤਾਂ ਵੀਰੇ ਆਪ ਦੇ ਫਾਇਦੇ ਵਾਸਤੇ ਪੈ ਰਹੇ, ਕਿਸੇ ਦੇ ਫਾਇਦੇ ਵਾਸਤੇ ਥੋੜੇ ਪੈ ਰਹੇ। ਆਪਾਂ ਬੋਲਣਾ ਨਹੀਂ ਚਾਹੁੰਦੇ ਕਿਉਂਕਿ ਇਹ ਨੈਸ਼ਨਲ ਮੀਡੀਆ ਤੇ ਜਾਣਾ ਆ। ਉਹ ਤਾਂ ਇੱਕ ਪੋਲਿਟਿਕਸ ਕਰਕੇ ਮਤੇ ਪੈ ਰਹੇ ਨੇ ਵੀ ਮੈਂ ਪੋਲਿਟਿਕਸ, ਮੈਂ ਹੈਗਾ ਅਕਾਲੀ, ਤੁਸੀਂ ਹੈਗੇ ਕਾਂਗਰਸੀ, ਇਹ ਭਰਾ ਹੈਗਾ ਆਜ਼ਾਦ ਉਮੀਦਵਾਰ, ਠੀਕ ਹੈ। ਉਹ ਮਤੇ ਪੈ ਰਹੇ ਨੇ, ਜਿਹੜੇ ਬੰਦੇ ਹੈਗੇ ਨੇ ਉਹਨਾਂ ਨੇ ਉਹ ਚੀਜ਼ ਦੇ ਮਤੇ ਪੈ ਰਹੇ ਨੇ ਵੀ ਇਹਨਾਂ ਦਾ ਵੋਟ ਬੈਂਕ ਟੁੱਟੇ। ਇਹਦੇ 'ਚ ਕੋਈ ਉਹ ਨਹੀਂ, ਤੇਰਾ ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਕੱਢਣਾ ਚਾਹੁੰਦੇ ਆ, ਨਹੀਂ, ਅਸੀਂ ਇਹ ਕਰਨਾ ਚਾਹੁੰਦੇ ਆ ਵੀ ਜੇ 10 ਬੰਦੇ ਹੁਣ ਮੇਰੇ ਨਾਲ ਜੁੜੇ ਹੋਏ ਨੇ, ਮੈਂ ਆਮ ਆਦਮੀ ਪਾਰਟੀ ਦਾ, ਤੇ ਤੁਸੀਂ ਇਹ ਗੱਲ ਸੋਚਣੀ ਆ ਵੀ ਇਹਨਾਂ ਨੂੰ ਕਿਵੇਂ ਕੱਢਿਆ ਜਾਵੇ, ਇਹਦੀਆਂ 10 ਵੋਟਾਂ ਘੱਟ ਹੋਣ, ਨਾ ਕਿ ਉਹ ਬੱਚੇ ਦੇ ਕਰਕੇ ਸੋਚਿਆ ਜਾ ਰਿਹਾ ਵੀ ਇਹ ਬੱਚੇ ਨਾਲ ਪ੍ਰਵਾਸੀ ਮਜ਼ਦੂਰਾਂ ਨੇ ਆਹ ਕੁਛ ਕੀਤਾ। ਠੀਕ ਹੈ, ਤੀਜੀ ਗੱਲ, ਸਭ ਤੋਂ ਵੱਡੀ ਗੱਲ ਇਹ ਆ, ਮੈਂ ਖੇਤੀ ਵਾਲਾ ਬੰਦਾ ਆ, ਮੇਰੇ ਕੋਲੇ 20 ਕਿੱਲੇ ਨੇ, ਮੈਂ ਉਹਨੂੰ ਅੱਧਾ ਕਿੱਲਾ ਦੇਤਾ ਸੀ ਬੰਦੇ ਨੂੰ ਵੀ ਆਹ ਲੈ ਭਾਈ, ਆਪਣਾ ਪਰਿਵਾਰ ਰੱਖਣ ਵਾਲੇ, ਮੇਰੇ ਕੋਲੇ ਕੰਮ ਕਰ ਇੱਥੇ। ਠੀਕ ਹੈ, ਮੇਰੇ ਦਾਦੇ ਨੇ ਲਿਖ ਕੇ ਦਿੱਤਾ ਹੋਇਆ, ਲੇਕਿਨ ਮੈਂ ਗਾਂਹ ਨਹੀਂ, ਮੈਂ ਨਹੀਂ ਇਹ ਚਾਹੁੰਦਾ ਵੀ ਉਹ ਬੰਦੇ ਉਹ ਅੱਧਾ ਕਿੱਲਾ ਵੀ ਖਾਲੀ ਕਰਨ। ਮੈਨੂੰ ਆ ਮੈਂ ਫਰਸਟ੍ਰੇਸ਼ਨ ਕੱਢਣ ਦੇ ਆਪਣੇ ਦਿਲ ਦੀ ਭੜਾਸ ਕੱਢਦਾ ਪਿਆ ਉਹਨਾਂ ਨੂੰ, ਮੈਂ ਉਹਨਾਂ ਨੂੰ ਕੱਢ ਕੇ।
ਨਾ ਕਿ ਉਹਨਾਂ ਕੋਲੋਂ ਮੈਂ ਇਹ ਗੱਲ ਕਹਿ ਰਿਹਾ ਵੀ ਤੁਸੀਂ ਪੰਜਾਬ ਖਾਲੀ ਕਰੋ। ਪੰਜਾਬ ਪੰਜਾਬ ਖਾਲੀ ਕਰਨ ਦਾ ਜਾਂ ਬੱਚੇ ਨਾਲ ਕੋਈ ਲੁਭੋ ਨਹੀਂ ਆ। ਬੱਚੇ ਨਾਲ ਇਹਨਾਂ ਬੰਦਿਆਂ ਨੇ ਥੋੜਾ ਕੰਮ ਗਲਤ ਕੀਤਾ। ਜਿਸ ਬੰਦੇ ਨਾਲ ਗਲਤ ਕੀਤਾ, ਉਹਨੂੰ ਤਾਂ ਤੁਸੀਂ ਪੁਲਿਸ ਪ੍ਰੋਟੈਕਸ਼ਨ ਦੇ ਕੇ ਉਹਨੂੰ ਤਾਂ ਜੇਲ੍ਹ 'ਚ ਭੇਜਤਾ। ਕਾਹਦੇ ਲਈ ਉਹਨੂੰ ਚੌਂਕ 'ਚ ਖੜਾ ਕਰਕੇ? ਜਦੋਂ ਤੁਸੀਂ ਘਰ ਰੱਖਿਆ, ਤੁਸੀਂ ਪੁੱਛਿਆ ਨਹੀਂ? ਅੱਜ ਤੁਸੀਂ ਮੱਤੇ ਲਾ ਕੇ ਉਹਨੂੰ ਵੈਰੀਫਿਕੇਸ਼ਨਾਂ ਲੱਗੇ ਕਰਨ। ਤੁਸੀਂ ਇੱਕ ਪੰਚਾਇਤ ਦਾ ਕਾਰਡ ਬਣਾ ਕੇ ਦੇ ਦਿਓ ਬੰਦੇ ਨੂੰ ਜਿਹੜਾ ਬਾਹਰੋਂ ਆਉਂਦਾ, ਨਾ ਆਧਾਰ ਕਾਰਡ, ਵੋਟਰ ਕਾਰਡ ਬਣਾ ਕੇ ਦਿਓ ਉਹਨੂੰ ਇੱਥੋਂ ਦੀ, ਨਾ ਬੈਂਕ ਅਕਾਊਂਟ ਬਣਾਓ ਆਪਣਾ। ਉਹਨੂੰ ਬੰਦੇ ਨੂੰ ਇੱਕ ਪੰਚਾਇਤੀ ਕਾਰਡ ਦੇ ਦਿਓ ਬਣਾ ਕੇ ਵੀ ਬੰਦੇ ਦੀ ਵੈਰੀਫਿਕੇਸ਼ਨ ਹੋ ਗਈ ਹੈ, ਬੰਦਾ ਪਿੱਛੋਂ ਠੀਕ ਹੈ ਜੀ, ਓਕੇ ਆ। ਇਹਦਾ ਆਇਆ ਫਲਾਨਾ ਬੰਦਾ ਇੱਥੇ ਰਹਿੰਦਾ, ਉਹਦਾ ਮੱਤਾ ਆਪਣੇ ਕੋਲੇ ਉੱਥੇ ਰਜਿਸਟਰ ਕਰ ਲਓ, ਪੰਚਾਇਤ ਦਫ਼ਤਰ ਦੇ ਵਿੱਚ ਦਾਖਲ ਕਰ ਲਓ। ਜਿੰਨਾ ਚਿਰ ਉਹ ਕੰਮ ਕਰੇਗਾ ਕਰੇਗਾ। ਬਾਹਰਲੇ ਮੁਲਕਾਂ 'ਚ ਜਾ ਕੇ ਵੀ ਤਾਂ ਅਸੀਂ ਇਹੀ ਕੁਝ ਕਰ ਰਹੇ ਹਾਂ। ਗ੍ਰੀਨ ਕਾਰਡ ਕੀ ਆ? ਇਹੀ ਚੀਜ਼ ਆ ਵੀਰੇ। ਪਹਿਲਾਂ ਤੁਹਾਨੂੰ 5 ਸਾਲ ਉਹ ਪਰਖਦੇ ਨੇ ਵੀ ਤੁਸੀਂ ਆ ਕੇ ਇੱਥੇ ਕੰਮ ਕਰਨ ਯੋਗ ਹੈਗੇ ਹੋ, ਤੁਸੀਂ ਇੱਥੇ ਆਪਣਾ ਬੰਦਾ ਜਿਹੜਾ ਆ ਇਹ ਸਹੀ ਆ, ਕ੍ਰਾਈਮ ਕਰਕੇ ਤਾਂ ਨਹੀਂ ਆਇਆ। ਤਾਂ ਹੀ 5 ਸਾਲ ਦੇ ਬਾਅਦ ਤੁਹਾਨੂੰ ਗ੍ਰੀਨ ਕਾਰਡ ਦਿੰਦੇ ਨੇ ਉੱਥੇ ਉਹ। ਤੇ ਆਪਣੇ ਇੰਡੀਆ 'ਚ ਕੀ ਆ? ਇਹ ਕਿਹੜੇ ਬਾਹਰੋਂ ਆਏ ਨੇ? ਇਹ ਕਿਤੇ ਅਫਰੀਕਾ 'ਚੋਂ ਆਏ ਨੇ ਜਾਂ ਇਹ ਅਮਰੀਕਾ ਤੋਂ ਆਏ ਨੇ ਇੱਥੇ ਦਿਹਾੜੀਆਂ ਕਰਨ? ਹੈਗੇ ਤਾਂ ਇੰਡੀਆ ਦੇ, ਆਪਣੇ ਇੰਡੀਆ ਦੇ ਬੰਦੇ ਨੇ। ਸਟੇਟਾਂ ਅਲੱਗ ਹੋ ਗਈਆਂ ਤਾਂ ਇਹਦਾ ਮਤਲਬ ਇਹ ਥੋੜਾ ਵੀ ਆਪਾਂ ਅਲੱਗ ਹੋ ਗਏ ਆ। ਇਹ ਕੁਝ ਬੰਦਿਆਂ ਦਾ ਤੱਤ ਹੁੰਦਾ ਆ ਜਿਹੜੇ ਬੰਦੇ ਖਰਾਬ ਕਰਦੇ ਨੇ ਨਾ।